ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਜੱਗੀ ਡੇਅਰੀ ਫਾਰਮ ਚ ਬਣਾਉਣ ਲੱਗੇ ਆ, ਸ਼ਹਿਰ Barnala. ਆਓ ਪੁੱਛ ਲੈਂਦੇ ਬਾਈ ਤੁਹਾਡੇ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਠੀਕ ਆ ਬਾਬਾ ਜੀ। ਹੋਰ ਹਾਂ, ਕਿਰਪਾ ਬਾਬੇ ਨਾਨਕ ਦੀ, ਪੂਰੀ ਮਿਹਰ ਭਰਿਆ ਹੱਥ ਆ ਜੀ।
ਵਧੀਆ ਚੱਲਦਾ ਕੰਮ ਕਾਰ? ਠੀਕ ਆ, ਚਲੋ ਵਧੀਆ। ਕੱਲ ਕਿੰਨੇ ਨਗ ਸੀ ਫਿਰ, ਕਿੰਨੇ ਸੇਲ ਕਰਤੇ?
ਕੱਲ ਆਪਣੇ ਕੋਲ ਹੈਗੇ ਸੀ 27 ਨਗ ਬਾਬਾ ਜੀ।
27 ਨਗ ਸਾਰੇ ਸੇਲ ਹੋ ਗਏ ਨਾ?
ਹਾਂ ਜੀ, ਹਾਂ ਜੀ, ਸਾਰੇ ਸੇਲ ਹੋ ਗਏ ਸੀਗੇ। ਇਹ ਵਹਿੜਾਂ ਆਪਣੇ ਕੋਲੇ ਇੱਕ ਆਹ ਵਹਿੜ ਬਚ ਗਈ ਸੀਗੀ ਕੱਲੀ ਬਸ।
ਠੀਕ ਆ।
ਆਹ ਪੰਜ ਵਹਿੜਾਂ ਆਪਣੇ ਕੋਲੇ ਰਾਤ ਆਈਆਂ ਨਵੀਆਂ ਉਸ ਤੋਂ ਬਾਅਦ ਚ।
ਇਹ ਰਾਤ ਆਈ ਨਵੀਂ। ਠੀਕ ਆ। ਨਾਮ ਤੇ ਐਡਰੈਸ ਬੋਲ।
ਨਾਮ ਜੱਗੀ ਆ ਜੀ, ਸ਼ਹਿਰ Barnala ਗਾ, ਕੋਠੇ ਗੁਰੂ ਰਾਮਦਾਸ ਨਗਰ ਆ, ਜਿਹੜਾ ਲੁਧਿਆਣਾ ਰੋਡ ਆ ਨਾ, ਵੱਡਾ ਹਾਈਵੇ ਰੋਡ, ਉਹਦੇ ਨਾਲ ਹੀ ਆਪਣਾ ਫਾਰਮ ਆ ਜੀ ਲਵੇ।
ਠੀਕ ਆ, ਠੀਕ ਆ। ਮੋਬਾਈਲ ਨੰਬਰ ਬੋਲ।
9815569107 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜ ਦਿੰਦੇ, ਕਿਹੜਾ ਸੂਆ ਸੂਈ ਆ?
ਇਹ ਪਹਿਲਾਂ ਨਾ ਜੀ ਦੋ ਦੰਦ ਆ ਗਈ, ਇੱਕ ਪਾਸੇ ਦੇ ਦੋ ਨੇ, ਇੱਕ ਪਾਸੇ ਚੌਕ ਕੱਢੀ ਹੋਈ ਆ, ਮਤਲਬ ਚੌਕੀ ਮੰਨ ਲਓ।
ਪਹਿਲਾ ਸੂਆ, ਦੋ ਦੰਦ, ਚੌਗੀ ਮੰਨ ਲਓ।
ਹਾਂ,
ਠੀਕ ਆ ਬਾਈ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਪਰਸੋਂ ਦੀ ਹੈ ਜੀ।
ਬੱਚਾ ਕਿਹੜਾ ਬਾਈ?
ਬੱਚਾ ਜੀ ਆ ਕਾਲਾ ਇਹਦੇ ਵਾਂਗ।
ਕਾਲਾ। ਠੀਕ ਆ ਬਾਈ। ਕਿੰਨੇ ਕੁ ਬੋਲੇ ਤੇ ਹੁਣ?
ਬੋਲਾ ਹੁਣ 12 ਕਿਲੋ ਹੋਊਗਾ ਬਾਬਾ ਜੀ, ਐਵੇਂ ਕਹਿਣ ਨੂੰ ਆਪਾਂ ਹਨਾ 18 ਕਿਲੋ ਕਹਿ ਦਈਏ, 20 ਕਿਲੋ ਕਹਿ ਦਈਏ, ਉਹਦਾ ਕੋਈ ਫਾਇਦਾ ਨਹੀਂ, ਜਿਹੜਾ ਨਿਬੜੂਗਾ ਉਹੀ ਕਹਿਣ ਦਾ ਫਾਇਦਾ।
ਸਹੀ ਗੱਲ ਆ। ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਫੇਸ ਬਿਊਟੀ ਚੰਗੀ ਆ, ਰੰਗ ਰੂਪ ਚੰਗਾ ਬਾਈ, ਚੰਗੀ ਆ ਬੜ ਸੁਨੱਖੀ ਆ, ਲੇਵਾ ਲੂਵਾ ਕਮਾਲ ਦਾ, ਸੂਈ ਸਵਾਈ, ਬੱਚਾ ਮਗਰ ਬੱਚਾ ਬਾਈ। ਕੀ ਮੁੱਲ ਆ ਵੀਰੇ ਦਾ?
ਬਾਬਾ ਜੀ ਮੁੱਲ ਇਹਦਾ 55,000 ਰੁਪਿਆ, ਬਸ ਮਾਨਤਾਨ ਕਰ ਦਿਆਂਗੇ। ਪਰ ਦੁੱਧ 16 ਕਿਲੋ ਵੱਛੀ ਖੁੱਲਾ ਪਾ ਦੂਗੀ ਆਰਾਮਦਾਰੀ ਦਾ।
ਠੀਕ ਆ।
ਠੰਡੀ ਠੁੰਡੀ ਪੂਰੀ ਆ।
55,000 ਰੁਪਿਆ ਮੁੱਲ।
ਕੱਲ ਮਾੜੀ ਜੀ ਬੇਮੂਲੀ ਜੀ ਔਲ ਕਰਦੀ ਸੀਗੀ, ਤਲਕੇ ਕੁਛ ਨਹੀਂ ਕਿਹਾ, ਜਮਾ ਠੰਡੀ ਆ।
ਠੀਕ ਆ, ਬਹੁਤ ਠੀਕ ਆ ਬਾਈ। ਅੱਗੇ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਸੂਆ ਦੂਜਾ ਜੀ, ਦਿਨ ਲੈ ਜੂਗੀ ਹਜੇ 5-7 ਜੀ, ਹਫ਼ਤੇ ਤੋਂ ਘੱਟ ਘੱਟ ਹੀ ਲਊਗੀ, ਹਫ਼ਤਾ ਮੰਨ ਕੇ ਲੈ ਲੈ ਜਿਹੜਾ ਵੀਰ ਲਊਗਾ।
ਕਿੰਨੇ ਦਿਨ ਲੈਂਦੀ ਆ ਬਾਈ? ਠੀਕ ਆ ਬਾਈ, ਹਫ਼ਤੇ ਕੁ ਦੀ।
ਕੱਦ ਕਾਠ ਦਿਖਾ ਦਿਓ, ਬਰੀਡ ਬਰੂਡ ਦਿਖਾ ਦਿਓ ਬੱਚੀ ਦੀ, ਮੂੰਹ ਦਿਖਾ ਪੁੱਤ ਘੁਮਾ ਇੱਧਰ ਨੂੰ।
ਫੁੱਲ ਕੱਦ, ਰੰਗ ਰੂਪ ਚੰਗਾ, ਨਿੱਕਾ ਜਿਹਾ।
ਤੇ ਕੌਲੀ 'ਚ ਪਾਣੀ ਪਿਆ ਲਓ ਜੀ, ਨਿੱਕਾ ਜਿਹਾ ਮੂੰਹ, ਫੁੱਲ ਬਰੀਡ ਆ।
ਸਹੀ ਗੱਲ ਆ। ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਚੰਗਾ।
ਤੋੜ ਦੇ ਲੰਮੀ ਪੁੱਤ।
ਤੋੜ ਦੇ ਬਾਈ। ਥਣ ਲੇਵਾ ਕਮਾਲ ਦਾ, ਅਡਰ ਬਹੁਤ ਚੰਗਾ, ਚਮਕ ਚਮਕ ਬੈੜ ਤੇ ਬਾਈ ਬਹੁਤ ਚੰਗੀ ਆ। ਕੱਚੀ ਮੰਨ ਲਿਓ ਹਫ਼ਤੇ ਦੀ ਬਣੂਗੀ ਬਹੁਤ।
22 ਕਿਲੋ ਦੁੱਧ ਪਲੂਣ ਦਾ ਦਿੱਤਾ ਵਾ ਬਾਈ।
ਠੀਕ ਹੈ ਜੀ।
ਐ ਮੰਨੋ ਵੀ ਐਤਕੀ ਜਿਹੜਾ ਵੀਰ ਲਿਜਾਊਗਾ ਬਾਈ, ਜਿਵੇਂ ਮੌਸਮ ਆ, ਕਿਉਂਕਿ ਹਜੇ ਜਿਹੜਾ 1 ਮਹੀਨਾ 1.5 ਮਹੀਨਾ ਮੌਸਮ ਆ ਮੂਹਰੇ, ਐਡਾ ਦੁੱਧ ਵਾਲਾ ਹੈ ਨਹੀਂਗਾ, ਪਰ ਜਿਹੜਾ ਵੀਰ ਲੈ ਕੇ ਜਾਊਗਾ 22 ਕਿਲੋ ਮੰਨ ਕੇ ਲੈ ਜਾਵੇ।
ਠੀਕ ਹੈ ਬਾਈ, ਠੀਕ ਆ ਬਾਈ। ਤੇ ਕੀ ਮੁੱਲ ਰੱਖਿਆ ਬਾਈ ਇਹਦਾ?
ਇਹਦਾ ਮੁੱਲ 75,000 ਰੁਪਇਆ ਜੀ। ਹਾਂ, ਮਾਨਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ? 75,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਅਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਹੈਗਾ। ਅੱਗੇ
ਪੂਰੀ ਟੌਪ ਕਲਾਸ ਵੱਛੀ ਆ ਬਾਈ ਜਿਹੜੀ ਅੱਜ ਦੇ ਸਮੇਂ ਦੀ ਯਾਰ, ਖੁੱਲੂ ਖਾਲੂਗੀ ਬਹੁਤ ਜ਼ਿਆਦਾ।
ਸਹੀ ਗੱਲ ਆ ਬਾਈ।
ਇਹ ਥੋੜੀ ਨਰਮ ਵਹਿੜਾਂ ਪਾਉਣ ਦਾ ਆਪਣਾ ਮਕਸਦ ਇਹੀ ਹੁੰਦਾ ਵੀ ਜਦੋਂ ਨੂੰ 2-4 ਦਿਨਾਂ ਤੱਕ ਵੀਡੀਓ ਜ਼ਿਆਦਾ ਘੁੰਮਦੀ ਆ, ਉਦੋਂ ਨੂੰ ਤਿਆਰ ਹੋ ਜਾਂਦੀਆਂ ਨੇ।
ਤਿਆਰ ਹੋ ਜਾਂਦੀਆਂ। ਅੱਗੇ 3 ਨੰਬਰ ਖੋਲੋ ਬਾਈ, ਕਿਹੜਾ ਸੂਆ?
ਸੂਆ ਦੂਜਾ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇੰਨੇ ਕੁ ਦਿਨ ਹੀ ਇਹਦੇ ਰਹਿੰਦੇ ਆ ਬਾਬਾ ਜੀ।
ਇੰਨੇ ਕੁ ਦਿਨ ਹੀ ਇਹ ਲੈਂਦੀ। ਆਰਡਰ ਬੜਾ ਕਮਾਲ, ਥਣ ਥਣ ਬਹੁਤ ਚੰਗਾ, ਫੇਸ ਬੜਾ ਪਿਆਰਾ, ਪਿਓਰ ਬਾਈ ਛੇ ਦੰਦ।
ਇਹ ਛੇ ਦੰਦ ਆ ਪਿਓਰ।
ਠੀਕ ਹੈ ਕਿ ਨਹੀਂ?
ਹਾਂ, ਇਹਨੂੰ ਜਰਸੀ ਕਹਿ ਲਓ ਕਾਫੀ ਕਲਰ ਦੀ ਜੀ। ਆਮ ਤਕਰੀਬਨ ਆਪਾਂ ਇਹਨੂੰ ਕ੍ਰਾਸ ਗਾਂ ਲਾ ਲਓ ਵੀ ਕ੍ਰਾਸ ਹੈਗੀ, ਚਾਹੇ HF ਦੀ ਕ੍ਰਾਸ ਲਾ ਲਓ, ਚਾਹੇ ਜਰਸੀ ਦੀ ਲਾ ਲਓ, ਹਨਾ।
ਸਹੀ ਗੱਲ ਆ। ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ।
ਗਰਮੀ ਦਾ ਬਿਲਕੁਲ ਓਰੀਜਨਲ ਤੋਹਫਾ ਜੀ।
ਸਹੀ ਗੱਲ ਆ। ਫੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆ ਬਾਈ।
ਪੂਰੀ ਟੌਪ ਕਲਾਸ ਆਊਗੀ। 20 ਕਿਲੋ ਦੁੱਧ ਦਿੱਤਾ ਹੋਇਆ ਬਾਬਾ ਜੀ ਪਹਿਲਣ ਦਾ।
ਠੀਕ ਆ ਬਾਈ। ਤੇ
ਹਫਤੇ ਦੀ ਕੱਚੀ ਆ, ਬਣੂ ਬਣੂ ਤਾਂ ਐ ਮੰਨੋ ਵੀ ਲੇਵੇ ਦੀਆਂ ਪਲਾਈਆਂ ਦਿਖਾ ਦਿਓ ਕਿੰਨੀਆਂ ਪਈਆਂ ਜੀ।
ਪਲਾਈ ਬਹੁਤ ਪਈ ਹੈ, ਸਾਰੀਆਂ ਬਲਡਲਾਂ ਕੱਢੂ ਫੇਰ ਸੋ। ਕੀ ਮੁੱਲ ਆ ਬਾਈ ਇਹਦਾ?
ਇਹਦਾ ਵੀ 75,000 ਰੁਪਏ ਜੀ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜਾਊਗਾ ਜੀ, ਮਾਨਤਾਨ ਕਰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਆ ਬਾਈ।
ਵੈੜ ਚੰਗੀ ਆ, ਵੱਡੇ ਬੋਡੀ weight ਦੀਆਂ ਪਹਿਲਾਂ ਨੇ, ਕੱਦ ਕਾਠ ਵਾਲੀ।
ਹਾਂਜੀ, 4 ਨੰਬਰ ਖੋਲ ਲਓ ਬਾਈ। ਇਹ ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਪਹਿਲਣ ਆ ਜੀ, ਸਾਹੀਵਾਲ।
ਕਿੰਨੇ ਕਿੰਨੇ ਦਿਨ ਲੈਂਦੀ ਆ?
ਦਿਨ ਲੈ ਹੀ ਜਾਊ ਜੀ ਪੰਜ ਚਾਰੇ ਵੀ ਅਜੇ। ਹੁਣ ਥਣ ਤੁਹਾਨੂੰ ਦਿਖਾ ਦਿਓ ਪਹਿਲਣ ਦਾ, ਜਿਵੇਂ ਪਹਿਲਣ ਹੈਗੀ।
ਪਹਿਲਾ ਸੂਆ।
ਥੋੜਾ ਜਿਹਾ ਨਹੁੰ ਬਣਾਉਣ ਵਾਲਾ ਬੱਚੀ ਤੇ, ਜੇ ਆਪਣੇ ਕੋਲੇ ਖੜੀ ਰਹੇਗੀ ਤਾਂ ਆਪਾਂ ਬਣਾ ਦਿਆਂਗੇ।
ਸਹੀ ਗੱਲ ਆ ਬਾਈ।
ਮੈਨੂੰ ਐਂ ਵੀ ਗੱਭਣ ਆ, ਚਲੋ ਜੇ ਸੂਪ ਹੋਵੇ ਸੂਈ ਤੋਂ ਬਾਅਦ ਬਣਵਾ ਦਾਂਗੇ।
ਫੇਸ ਬੜਾ ਪਿਆਰਾ, ਕੱਦ ਵੱਡ ਫੁੱਲ ਆ, ਆਰਡਰ ਬੜਾ ਚੰਗਾ, ਥਣ ਥੁਣ ਬਹੁਤ ਚੰਗਾ, ਤੋਰਾ ਤਾਰਾ ਚੰਗਾ,
ਪੂਰੀ ਟੌਪ ਆ ਬਾਈ, ਐ ਮੰਨ ਲਓ ਥੱਲੇ ਵਾਲਾ ਨਕਸ਼ਾ ਸਾਰਾ ਗਰਲੈਂਡੋ ਵਾਲਾ।
ਗਰਲੈਂਡ ਵਾਲਾ। ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਫਿਰ ਇਹਦਾ?
ਬਸ ਇਹਦਾ ਵੀ 55,000 ਰੁਪਇਆ ਬਾਬਾ ਜੀ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰਾਂਗੇ ਜੀ, ਐ ਜੀ ਗੱਲ ਨਹੀਂ। ਬਸ ਤੁਹਾਨੂੰ ਪਤਾ ਹੀ ਆਪਣੇ ਰੇਟ ਜਾਇਜ਼ ਹੀ ਹੁੰਦੇ ਆ, ਆਪਾਂ ਨਜਾਇਜ਼ ਰੇਟ ਨਹੀਂ ਕਰਦੇ ਕਿਸੇ ਵੀ ਵੈੜ ਦਾ।
ਠੀਕ ਆ, ਜੈ ਜੀ। ਮੁੱਲ 55,000 ਰੁਪਇਆ, ਮਾਨਤਾਨ ਜ਼ਰੂਰ ਹੋ ਜੂ। ਆਰਡਰ ਚੰਗਾ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਖੋਲੀ ਬਈ ਅੱਗੇ।
ਆ ਤੋਰ ਜਰਸੀ ਪੁੱਤ ਪੰਜਾਬ ਵਾਲੀ।
ਜਰਸੀ ਪੰਜਾਬ ਵਾਲੀ, ਕਿਹੜਾ ਸੂਆ ਵੀਰੇ?
ਸੂਆ ਦੂਜਾ ਜੀ।
ਕਿੰਨੇ ਦਿਨ ਲੈਂਦੀ ਹੈ ਬਈ?
ਦਿਨ ਇਹਦੇ ਵੀ 5-4 ਪਏ ਆ ਜੀ ਹਜੇ।
5 ਤੋਂ 4 ਦਿਨ ਲੈਂਦੀ ਹੈ ਬਾਈ। ਕੱਦ ਵੱਡ ਫੁੱਲ।
ਬਸ ਹਫਤੇ ਦਾ ਮਤਲਬ ਮੰਨ ਕੇ ਲੈ ਲੈ ਜਿਹੜਾ ਵੀਰ ਕੋਈ ਲਊਗਾ, ਹਫਤੇ ਤੋਂ ਘੱਟ ਘੱਟ ਹੀ ਆ।
ਸਹੀ ਗੱਲ ਆ ਬਾਈ। ਕੱਚੀ ਕੱਚੀ ਜ਼ਰੂਰ ਬਣੂ, ਬਹੁਤ ਚਮਕ ਫੁੱਲ, ਰੰਗ ਰੂਪ ਬਹੁਤ ਚੰਗਾ, ਰਾਜੀ ਰੂਜੀ ਫੁੱਲ ਆ ਬਾਈ।
14 ਕਿਲੋ ਦੁੱਧ ਪਹਿਲਣ ਦਾ ਦਿੱਤਾ ਹੋਇਆ ਜੀ।
ਠੀਕ ਆ।
ਆਪਾਂ ਗੱਪ ਨਹੀਂ ਮਾਰਦੇ ਵੀ 18 ਦਿੱਤਾ 20 ਦਿੱਤਾ ਜੀ, ਉਹਦਾ ਕੋਈ ਫਾਇਦਾ ਨਹੀਂ। ਪਰ ਐਤਕੀ 16 ਕਿਲੋ ਦੁੱਧ ਕੱਢ ਦੂਗੀ, ਠੰਡੀ ਠੁੰਡੀ।
ਠੀਕ ਆ।
ਥਣ ਲੇਵੇ ਦੀ ਕੁਆਲਿਟੀ ਦਿਖਾ ਦੇ, ਪੂਰੀ ਟੌਪ ਆ, ਫਿਕਸ ਆਰਡਰ ਆ ਪੂਰਾ।
ਢਿੱਲਾਂ ਢੁੱਲਾਂ ਬਾਈ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਬਲ ਬੁਲ ਬਹੁਤ ਪਏ ਨੇ, ਆ ਦੇਖੋ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ 65,000 ਰੁਪਇਆ ਜੀ। ਹਾਂ, ਮਾਨਤਾਨ ਕਰ ਦਿਆਂਗੇ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਮਾਨਤਾਨ ਹੋ ਜੂ ਬਾਈ?
ਆਪਾਂ ਜਿਹੜੇ ਵੀਰਾਂ ਨੇ ਮਾਲ ਮੰਗੂਗਾ ਜਿਹੜਾ ਵੀਰ, ਆਪਾਂ ਵਹਿੜਾਂ ਦੇ ਕੇ ਤੋਰਾਂਗੇ।
65,000 ਰੁਪਇਆ ਮੁੱਲ ਆ। ਠੀਕ ਆ।
ਆਪਾਂ ਮਹੀਨੇ ਦੇ ਵਿੱਚ ਐ ਮੰਨ ਲਓ ਵੀ 150 200 ਗਾਂ ਵੇਚਣ ਦੀ ਔਸਤ ਰੱਖਦੇ ਹਾਂ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਅੱਗੇ ਵੀਰੇ ਲਾਸਟ ਕਿਹੜਾ ਸੂਆ?
ਪਹਿਲਣ ਵੱਛੀ ਹੈ ਜੀ, ਪਿਓਰ ਦੋ ਦੰਦ। ਜਿਹੜੇ ਵੀਰ ਜਰਸੀ ਦਾ ਤੋਹਫਾ ਲੈਣ ਨੂੰ ਫਿਰਦੇ ਆ, ਤੋਰ ਦੇ ਪੁੱਤ ਇੱਧਰ ਨੂੰ
ਪਹਿਲਣ ਬੱਚੀ, ਪਿਓਰ ਦੋ ਦੰਦ। ਠੀਕ ਆ। ਫੇਸ ਦੇਖੋ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਹੁਤ ਚੰਗਾ।
ਬਾਹਰ ਕੱਢ ਕੇ, ਲੰਮੀ ਲੰਮੀ ਐਂ ਦੇਖ ਲਓ, ਰੇਲ ਗੱਡੀ ਦੇ ਡੱਬੇ ਜਿੱਡੀ ਆ ਪਹਿਲਣ ਵੱਛੀ, ਐਡੀ ਹੁੰਦੀ ਨਹੀਂ ਜੀ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਤੋਰਾ ਤਾਰਾ ਕਮਾਲ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਥਣ ਬੜਾ ਚੰਗਾ ਲੱਗਿਆ। ਪਹਿਲਾ ਸੂਆ ਬਈ।
ਕਲਾਸ ਵੱਛੀ ਹੈ ਜੀ, ਪੂਰੀ ਸਿਰਾ ਜਿਹਨੂੰ ਅੱਜ ਦੇ ਸਮੇਂ ਦੀ ਆਪਾਂ ਕਹਿ ਸਕਦੇ ਹਾਂ।
ਸਹੀ ਗੱਲ ਆ ਬਾਈ।
ਪੂਰਾ ਮੂੰਹ ਮਾ ਦਿਖਾ ਦਿਓ ਕੈਸੀ ਪਿਓਰ, ਚਾਹੇ ਅਗਲਾ ਡਾਕਟਰ ਨਾਲ ਲਿਆਵੇ, ਟੈਸਟ ਕਰਾ ਕੇ ਲੈ ਜਾਵੇ।
ਸਹੀ ਗੱਲ ਆ ਬਾਈ। ਕੀ ਮੁੱਲ ਆ ਭਰਾ ਦਾ?
ਇਹਦਾ ਮੁੱਲ 65,000 ਰੁਪਏ ਜੀ, ਪਰ ਇਹਦੇ 10 ਦਿਨ ਪਏ ਆ ਹਜੇ ਵੀਰੇ।
ਕੱਚੀ ਆ ਨਾ ਜੀ?
ਹਾਂ, ਜਿੱਦੇ ਤਿਆਰ ਹੋ ਗਈ ਉਹਦੇ 75,000 ਦੀ ਵੱਛੀ ਆ।
ਠੀਕ ਆ।
ਅੱਜ ਕੋਈ ਵੀਰ ਮੰਗੂਗਾ ਤਾਂ ਆਪਾਂ 65,000 ਚੋਂ ਮਾਣ ਤਾਨ ਕਰ ਦਿਆਂਗੇ।
ਠੀਕ ਆ, 65,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਰੰਗ ਰੂਪ ਬਹੁਤ ਚੰਗਾ, ਚਮਕ ਚੁਮਕ ਫੁੱਲ ਚੰਗੀ ਆ, ਥਣ ਝੋਲੀ ਬਹੁਤ ਚੰਗੀ ਆ। ਕੱਚੀ ਮੰਨ ਲਿਓ 10 ਦਿਨਾਂ ਦੀ ਬਾਈ। ਬੈੜ ਨਾਲ ਦੀ ਬਹੁਤ ਚੰਗੀ ਆ, ਪੂਰੀ ਚਮਕ ਰਾਜੀ ਆ ਵੀ ਚੰਗੀ ਆ ਬਈ। ਗਰਲੈਂਡੋ ਗਰਮੀ ਨਹੀਂ ਮੰਨਦੀ ਬਿਲਕੁਲ। ਬੈੜ ਆ ਵੀ ਚੰਗੀ ਆ, ਨਿਖਰੂਗੀ ਬਹੁਤ ਆ। ਡੱਬੀ ਬੈੜ ਵੀ ਬਹੁਤ ਚੰਗੀ ਆ, ਥਣ ਲੇਵਾ ਫੇਸ ਇਹਦਾ ਬੜਾ ਪਿਆਰਾ ਬਾਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ ਜੀ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।